ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਦੋ ਝੋਟੀਆਂ ਤੇ ਦੋ ਹੀ ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾਹ ਚੜ੍ਹਦੀ ਕਲਾ ਭਾਜੀ, ਤੁਸੀਂ ਸੁਣਾਓ?
ਹਾਂਜੀ ਵਧੀਆ ਜੀ, ਹੋਰ ਠੀਕ ਠਾਕ ਪਰਿਵਾਰ?
ਵਾਹ, ਪਰਿਵਾਰ ਠੀਕ ਠਾਕ ਜੀ, ਤੁਸੀਂ ਸੁਣਾਓ, ਮਾਤਾ ਠੀਕ ਠਾਕ ਆ?
ਹਾਂਜੀ ਠੀਕ ਜੀ, ਫਰਕ ਹੋਣਾ ਅੱਗੇ ਨੂੰ।
ਆ ਯਾਰ, ਉਹਦੇ ਕਰਕੇ ਦੱਸਣ ਡਏ ਸੀ ਤੁਸੀਂ।
ਹਾਂਜੀ, ਆਏ ਬੜੇ ਵੀਰਾਂ ਭਰਾਵਾਂ ਦੇ ਫੋਨ, ਫਿਰ ਤੁਹਾਨੂੰ ਪਤਾ ਥੋੜਾ ਜਿਹਾ ਉਧਰ ਵੀ ਭੱਜੇ ਨਾ।
ਅੱਛਾ, ਤੇ ਮੈਂ ਵੀ ਕਹਿਣ ਡਿਆ, ਮੈਂ ਤਾਂ ਹੀ ਵੀਡੀਓ ਘੱਟ ਵੀਰ ਹੋਣਾ ਪਾਈਆਂ।
ਹਾਂਜੀ ਹਾਂਜੀ, 2 ਦਿਨ ਹੋ ਗਏ ਉਧਰ ਹੀ।
ਤੇ ਕਿੱਥੇ ਹੁਣ ਦਾਖਲ ਮਾਤਾ ਜੀ ਨੀ?
ਇੱਥੇ ਕਰਾਇਆ ਜੇ ਗੁਰੂ ਰਾਮਦਾਸ।
ਗੁਰੂ ਰਾਮਦਾਸ ਆ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਤੇ ਹੁਣ ਫਰਕ ਹੈ ਅੱਗੇ ਨਾਲੋਂ।
ਅੱਛਾ, ਫਰਕ ਹੈ ਅੱਗੇ ਨੂੰ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਚਲੋ ਕੋਈ ਨਹੀਂ, ਮਹਾਰਾਜ ਠੀਕ ਕਰੂਗਾ।
ਤੇ ਹੋਰ? ਹਾਂਜੀ ਹਾਂਜੀ ਹਾਂਜੀ, ਬਸ ਤੁਹਾਨੂੰ ਪਤਾ ਵੀ ਉਹਦੇ ਹੱਥ ਵੱਸ ਸਭ ਕੁਝ।
ਹਾਂਜੀ ਬਿਲਕੁਲ ਭਾਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਭਾਜੀ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9041796783 ਭਾਜੀ।
ਠੀਕ ਹੈ, ਠੀਕ ਹੈ ਜੀ। ਤੇ ਬੜੇ ਵੀਰਾਂ ਦੇ ਫੋਨ ਆਏ ਕਿ ਵੀ ਵੀਰ ਬਗੀਚੇ ਨੂੰ ਕਹੋ ਵੀ ਆਹ ਛੋਟੇ ਰੇਟਾਂ ਦੇ ਵੀ ਲਿਆ ਕੇ ਦੇਵੇ ਪਸ਼ੂ।
ਹਾਂਜੀ। ਆ ਵੀਡੀਓ। ਅੱਛਾ, ਛੋਟੇ ਰੇਟਾਂ ਦੇ। ਹਾਂਜੀ, ਮੈਨੂੰ ਵੀ ਭਾਜੀ ਬੜੇ ਫੋਨ ਆਏ, ਤੁਹਾਨੂੰ ਮੈਂ ਆਖਾਂ।
ਹਾਂਜੀ।
ਤੇ ਕੱਲ ਆਪਾਂ ਪਸ਼ੂ ਦੇ ਆਪਣੇ ਕੋਲ 8-9 ਹੀ ਆ, ਸਾਰੇ ਪੱਧਰੇ ਰੇਟਾਂ ਵਾਲੇ ਸੀ ਕੱਲ ਵੀ, ਤੇ ਉਹ ਫਿਰ ਵੇਗੇ।
ਅੱਛਾ ਅੱਛਾ। ਠੀਕ ਹੈ, ਠੀਕ ਹੈ।
ਹਾਂਜੀ, ਤੇ ਮੈਂ ਚੱਲ ਕੋਈ ਨਹੀਂ, ਹੁਣ ਪੱਧਰੇ ਵਾਲੇ ਵੀ ਨਾਲ ਪਾ ਦਿੰਨੇ ਆ ਦੋ ਤਿੰਨ।
ਹਾਂ, ਨਹੀਂ ਆਂਦੇ ਸੀ ਵੀ ਦਿਓ ਸੁਣਾ ਵੀ ਚਲੋ ਕਈ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਨਹੀਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਭਾਜੀ, ਸਹੀ ਗੱਲ ਆ ਨਾ।
ਆਹ ਤੇ ਮੈਂ ਕਿਹਾ ਚੱਲ ਕੋਈ ਨਹੀਂ ਦਵਾਂਗੇ ਸੁਣਾ, ਤੇ ਫਿਰ ਤਾਂ ਹੀ ਤੁਹਾਨੂੰ ਕੀਤਾ ਸੀ ਫੋਨ ਕੱਲ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ, ਅੱਜ ਤੁਸੀਂ ਕੀਤਾ ਸੀ ਫੋਨ ਮੈਨੂੰ ਕੱਲ ਸਵੇਰੇ।
ਹਾਂਜੀ ਹਾਂਜੀ। ਤੇ ਕਰੀਏ ਸ਼ੁਰੂਆਤ ਫਿਰ ਆਪਾਂ?
ਠੀਕ ਹੈ ਭਾਜੀ, ਹਾਂਜੀ ਕਰੀਏ।
ਤੇ ਉਧਰੋਂ ਦੱਸਿਓ ਬਈ ਕਿਹੜਾ ਝੋਟੀ ਆ।
ਇਹ ਵੀਰ ਜੀ ਝੋਟੀ ਨੂੰ ਨਾ ਸੂਈ ਨੂੰ ਵੱਧ ਤੋਂ ਵੱਧ 1.5 ਮਹੀਨਾ ਆ, ਵੱਧ ਤੋਂ ਵੱਧ।
ਅੱਛਾ ਜੀ।
ਤੇ ਇਹਦੀ ਬੂਸ਼ੀ ਹੈਗੀ ਜੇ, ਤੁਹਾਡੇ ਨਾਲ ਲਕਾ ਕੋਈ ਨਹੀਂ, ਬੂਸ਼ੀ ਰਹਿ ਗਈ ਉੱਥੇ ਹੀ ਜਦੋਂ ਝੋਟੀ ਆਪਾਂ ਲਿਆਂਦੀ ਆ, ਉਹਨਾਂ ਵੀਰ ਉਹਨਾਂ ਬਣਾਈ ਸੀ।
ਅੱਛਾ ਜੀ। ਠੀਕ ਹੈ, ਠੀਕ ਹੈ। ਹਾਂਜੀ।
ਬੇਸ਼ੱਕ ਕੋਈ ਵੀਰ ਆਪਣੇ ਕੋਲ ਜਦੋਂ ਲੱਲੂਗਾ, ਆਪਾਂ ਮੰਗਾ ਵੀ ਦਿੰਨੇ ਆ। ਉਹ ਗੱਡੀ ਵਾਲੇ ਵੀਰ ਨੂੰ ਭੁੱਲ ਗਿਆ ਇਹਦਾ ਚੇਤਾ ਬੂਸ਼ੀ ਦਾ।
ਅੱਛਾ ਠੀਕ ਹੈ। ਅੱਛਾ ਅੱਛਾ।
ਹਾਂਜੀ, ਤੇ ਝੋਟੀ ਬਾਕੀ ਚੰਗੀ ਬੜੀ, ਦੁੱਧ 8-9 ਕਿਲੋ ਆ ਝੋਟੀ ਥੱਲੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਤੇ ਮੈਂ ਬਾਕੀ ਖੋਲ ਕੇ ਝੋਟੀ ਵਿਖਾਉਣਾ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਤੇ ਜੈਡ ਬਲੈਕ ਆ ਗਈ ਜੇ। ਤੇ ਹੈ ਵੀ ਸਿੰਗਲ ਹੱਡੀ ਤੇ ਕੱਦ ਕਾਠ ਚੰਗਾ ਝੋਟੀ ਦਾ। 8 ਤੋਂ 9 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਬਈ ਸੱਜਰ ਨੇ ਫਿਰ ਕਿੰਨਾ ਕੁ ਦਿੱਤਾ ਸੀ?
ਇਹ ਭਾਜੀ ਵੱਧ ਤੋਂ ਵੱਧ ਇਹਨੂੰ ਮਹੀਨਾ ਡੇਢ ਹੀ ਸੂਈ ਨੂੰ ਹੋਇਆ ਜੇ।
ਅੱਛਾ।
ਦੁੱਧ ਨਾ ਮੰਨ ਲਓ ਇਹਨੇ 11 12 11 12 ਕਿਲੋ ਹੁਣ ਵੀ ਦੁੱਧ ਝੋਟੀ ਨਾਲ ਭਰ ਦੂਗੀ, ਕਿਉਂਕਿ ਥੋੜੀ ਜਿਹੀ ਵੀਰ ਕੀ ਸੇਵਾ ਦਾ ਉਹੋ ਜਿਹਾ ਹਿਸਾਬ ਕਿਤਾਬ ਸੀ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਇੱਕ ਤੁਹਾਨੂੰ ਪਤਾ ਹੁਣ ਪੱਠਾ ਦੱਥਾ ਵੀ ਭਾਜੀ ਹੈਗਾ।
ਆਹ ਇੱਕ ਤੂੜੀ ਤਾੜੀ ਇੱਕ। ਹਾਂਜੀ ਹਾਂਜੀ। ਚਲੋ ਬਈ ਚੱਡਾ ਚੁੱਡਾ ਜਿਹੜਾ ਸਫਾਈਆਂ ਜਿਹਾ ਤੇ ਥਣ ਥਣ ਵੀ ਬਹੁਤ ਚੰਗਾ ਲੱਗਾ ਵਾ। ਬਾਕੀ ਕੱਦ ਕਾਠ ਵੀ ਚੰਗਾ ਆ ਗਿਆ ਤੇ ਐਨ ਬਿਲਕੁਲ ਸਿੰਗਲ ਹੱਡੀ ਆ। ਤੇ ਬਈ ਇਹਦਾ ਫਿਰ ਕੀ ਮੁੱਲ ਕਰਨਾ?
ਹਾਂਜੀ, ਇਹਦਾ ਭਾਈ ਜਾਇਜ਼ ਹੀ ਮੁੱਲ ਪਾ ਦਿੰਦੇ ਆ। ਮੁੱਲ ਭਾਵੇਂ 70 ਕਰੀਏ, 65 ਦੀ ਦੇ ਦਈਏ ਭਾਜੀ।
ਹੋਰ ਵੇਖ ਲਓ, ਹੈਗੀ ਕੋਈ ਕਸਰ ਤੇ ਥੋੜੀ ਬਹੁਤੀ।
ਇਹ ਭਾਜੀ ਹਾਂ ਨਾ 60,000 ਦੀ ਝੋਟੀ ਆਪਾਂ ਦਵਾਂਗੇ।
ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, 60,000 ਦੀ ਤੇ 8 ਤੋਂ 9 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਬਿਲਕੁਲ ਹੀ ਨਾਰਮਲ ਰੇਟ ਹੈ।
ਹਾਂਜੀ।
ਤੇ ਇਧਰੋਂ ਲਾਗੇ ਤੋਂ ਚੱਡਾ ਚੋਟਾ ਤੇ।
ਤੇ ਬਾਕੀ ਭਾਈ ਚੋਣ ਚਾਣ ਵੀ ਬੜੀ ਜ਼ਿਆਦੀ ਜੀ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ। ਤੇ ਬੇਸ਼ੱਕ ਕੋਈ ਵੀਰ ਆਪਾਂ ਨੂੰ ਕਹੇਗਾ, ਆਪਾਂ ਬੂਛੀ ਉੱਥੋਂ ਮੰਗਾ ਵੀ ਦਵਾਂਗੇ, ਤੇ ਕਿਉਂਕਿ ਗੱਡੀ ਵਾਲੇ ਵੀਰ ਨੂੰ ਭੁੱਲ ਗਿਆ ਖਿਆਲ।
ਤੇ ਠੀਕ ਹੈ, ਠੀਕ ਹੈ ਜੀ। ਅੱਛਾ ਅੱਛਾ, ਆਹ ਚਲੋ ਕਿਸੇ ਵੇਲੇ ਧਿਆਨ ਜਿਹਾ ਨਹੀਂ ਰਹਿੰਦਾ।
ਹਾਂਜੀ, ਅੱਜ ਹੀ ਆਈਆਂ ਆਪਣੇ ਕੋਲ।
ਠੀਕ ਹੈ। ਤੇ ਲਓ ਬਾਈ, ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਭਰ ਦੂਗੀ ਕਰਮ ਵਾਲੀ।
ਬਾਕੀ ਨਹੀਂ, ਝੋਟੀ ਚੰਗੀ ਆ, ਜੇ ਸਾਂਭ ਵਾਲਾ ਲੈ ਗਿਆ ਤੇ ਦੁੱਧ ਫੇਰ ਇਹਨੇ 10 ਤੋਂ ਟੱਪ ਜਾਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ।
ਹਾਂਜੀ।
ਬਈ ਆਹ ਦੱਸਿਓ ਝੋਟੀ ਬਾਰੇ।
ਇਹ ਝੋਟੀ ਭਾਜੀ ਵੇਖੋ, ਬਹੁਤ ਚੰਗੀ ਝੋਟੀ, ਵੱਡੀ ਝੋਟੀ ਹੈ, ਚਾਰ ਦੰਦ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਦੁੱਧ ਵੀ ਇਹਦੇ ਥੱਲੇ 10 ਤੋਂ ਪਲੱਸ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਉਧਰ ਹਰਿਆਣੇ ਦੀ ਝੋਟੀ ਆ। ਆ ਮੈਂ ਖੋਲ ਕੇ ਵਿਖਾਉਣਾ ਪਹਿਲਾਂ ਭਾਜੀ।
ਲਓ ਬਾਈ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਝੋਟੀ ਦਾ।
ਬਾਈ ਪੂਰੀ ਵੱਡੀ ਝੋਟੀ ਵੇਖ ਲਓ।
ਚੰਗੇ ਤਗੜੇ ਕੱਦ ਕਾਠ ਵਾਲੀ ਯਾਰ, ਪਿਓਰ ਮੋਹਰਾ ਨਸਲ ਦੀ ਆ। ਤੇ ਪੇਟ ਪੁੜੇ ਵੱਲੋਂ ਵੀ ਬਹੁਤ ਹੀ ਜ਼ਿਆਦਾ ਚੰਗੀ ਆ। ਨੱਚਦੀ ਨਹੀਂ ਘੋੜੀਆਂ ਨੂੰ। ਝਾਂਜਰਾਂ ਝੁੰਜਰਾਂ ਬਾਈ ਉਹਨਾਂ ਨੇ ਪਾਈਆਂ ਸ਼ੌਂਕ ਦੇ ਨਾਲ ਤੇ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ, ਨਿੱਘਾ ਨਿੱਘਾ ਜਿਹਾ ਸਿੰਗ ਆ। ਪਿਓਰ ਚਿਹਰੇ ਤੇ ਮੋਹਰਾ ਆ ਗਿਆ ਵਾ ਤੇ ਨਿੱਘਾ ਜਿਹਾ ਫੇਸ। ਕਰੋ ਚੈੱਕ ਤੋਰਾ ਤਾਰਾ ਤੁਸੀਂ ਐਨ।
ਇਹਨੂੰ ਸੂਈ ਨੂੰ 6-7 ਦਿਨ ਭਾਜੀ ਹੋ ਗਈ ਜੀ।
6-7 ਦਿਨ।
ਹਾਂਜੀ, ਕੋਈ ਬੱਚਾ ਜਿਹੜਾ।
ਅੱਛਾ ਜੀ।
ਹਾਂਜੀ,
ਲਓ ਬਾਈ ਜੀ, ਆਹ ਵਾਲਾ ਜਵਾਕ ਜੀ ਕੀ ਜੇ ਕੱਟਾ?
ਇਹ ਭਾਈ ਕੱਟਾ ਜੇ,
ਠੀਕ ਹੈ, ਠੀਕ ਹੈ। ਲਓ ਜੀ, ਮੇਲ ਕਾਫ ਜਿਹੜੇ ਕਾਲੀ ਲੂਈਆਂ ਚ ਜਵਾਕ ਦੀ।
ਮੈਂ ਬਿਲਕੁਲ ਤਾਜ਼ੀ ਆ।
ਤੇ ਲਾਗੇ ਤੋਂ ਤੁਹਾਨੂੰ ਥਣ ਭਾਂਡਾ ਚੈੱਕ ਕਰਾਉਂਦੇ ਆਪਾਂ।
ਹਾਂਜੀ, ਆ ਵੇਖੋ ਨਾ ਭਾਂਡਾ ਕਿਦਾਂ ਝੋਟੀ
ਲਓ ਬਾਈ ਜੀ, ਕਰੋ ਚੈੱਕ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਡਰਦੀ ਆ।
ਨਾ ਪਕੜਾ
ਤੇ ਇਹਦਾ ਮੁੱਲ ਭਾਜੀ ਫਿਰ?
ਵੇਖ ਲਓ ਭਾਜੀ, ਮੁੱਲ ਤੇ ਇਹੋ ਜਿਹੀਆਂ ਝੋਟੀਆਂ ਦਾ ਡੇਢ ਡੇਢ ਚੱਲਣ ਡਿਆ ਜੀ, ਪਰ ਆਪਾਂ ਜਾਇਜ਼ ਹੀ ਕਰ ਦਈਏ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ ਨਾ ਭਾਜੀ, 1.25 ਲੱਖ ਦੀ ਦੇ ਦਈਏ ਝੋਟੀ।
ਇੱਕ ਪੰਜੀ ਦੀ ਹੋਰ ਕਰ ਦੋ ਥੋੜਾ ਬਹੁਤਾ।
ਹਾਂਜੀ, ਦੱਸ ਦਿਓ ਤੁਸੀਂ ਆਪ ਭਾਜੀ ਕੰਮ ਸਰ, ਆਪ ਵੀ ਦੱਸ ਦਿਓ ਤੁਸੀਂ।
ਨਾ ਨਾ ਹੀ ਦੱਸ ਦਈਏ, ਪੰਜ ਛੱਡ ਦੀ ਉਹਦੇ ਫਿਰ।
ਵੇਖ ਲਓ ਭਾਜੀ, ਤੁਹਾਡੇ ਹਿਸਾਬ ਨਾਲ ਠੀਕ ਹੀ ਆ।
ਨਹੀਂ, ਵੇਖ ਲਓ ਕਸਰ ਤਾਂ।
ਦੇ ਦਾਂਗੇ ਭਾਜੀ, ਜੇ ਤੁਸੀਂ ਕਹਿ ਤਾ ਜੇ ਛੋੜ ਹੀ ਹੋਣੀ ਜੀ।
ਅੱਛਾ, ਕਿੰਨੀ ਦੱਸ ਦਈਏ ਛੋੜ ਵੀ?
500 ਰੁਪਈਆ ਭਾਜੀ ਕਰਾਂਗੇ ਝੋਟੀ ਦੀ।
ਠੀਕ ਹੈ, ਠੀਕ ਹੈ। ਲਓ,
ਬਾਕੀ ਬਹੁਤਾ ਨਹੀਂ, ਝੋਟੀ 14-15 ਕਿਲੋ ਦੁੱਧ ਕਰ ਜੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਵੱਡੇ ਕੱਦ ਕਾਠ ਵਾਲੀ ਤੇ ਚਾਰ ਦੰਦ ਜੇ ਮੂੰਹੋਂ ਅਜੇ।
ਪੂਰੀ ਵੱਡੀ ਝੋਟੀ ਆ, ਕੋਈ ਕਮੀ ਵਾਲੀ ਗੱਲ ਨਹੀਂ। ਮੈਂ ਵੀ ਲਾ ਕੇ ਵਿਖਾ ਦਿੰਦਾ।
ਤੇ ਕਰੋ ਚੈੱਕ ਲੈ, ਜਿਹਨੂੰ ਕਹਿੰਦੇ ਬਲੈਕ ਗੋਲਡ, ਇਹ ਪਿਓਰ ਹਰਿਆਣੇ ਦੀ ਏ।
ਹਾਂਜੀ ਹਾਂਜੀ। ਹਰਿਆਣੇ ਦੀ ਭਾਜੀ,
ਠੀਕ ਹੈ, ਠੀਕ ਹੈ। ਤੇ ਇਹ ਵੀ ਸਿੰਗਲ ਹੱਡੀ, ਇਹਦੇ ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ ਲੱਗਾ ਵਾ ਤੇ ਜੀਂਦ ਇਲਾਕੇ ਦੀ ਆ ਤੇ ਹੈ ਵੀ ਪਤਲੇ ਚੰਮ ਵਾਲੀ ਆ।
ਇਹ ਜੀ ਜੀ ਜੀਂਦ ਇਲਾਕੇ ਦੀ ਭਾਜੀ। ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਵੀਰ ਭਰਾ ਵੀ ਲੈ ਜਾਊਗਾ, ਦੁੱਧ 13 ਤੋਂ 14 ਲੀਟਰ ਭਰ ਦੂਗੀ, ਪਹਿਲੇ ਸੂਏ ਸੂਈ ਕਰਮ ਵਾਲੀ ਜੇ।
ਹਾਂਜੀ ਹਾਂਜੀ, ਚਾਰ ਦੰਦ ਜੀ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਬਾਈ, ਹੁਣ ਵਹਿੜਾਂ ਦਿਖਾਈਏ।
ਭਈਆ ਦੱਸਿਓ ਵੈੜ ਦੇ ਬਾਰੇ।
ਇਹ ਵੀ ਜੀ ਵੈੜ ਥੱਲੇ ਨਾ, ਇਹ ਅੱਜ ਹੀ ਆਈ ਜੇ, ਲੁਧਿਆਣਿਓਂ ਮੰਗਾਈ ਆ। ਇਹਨਾਂ ਵੀਰ ਉਹਨਾਂ ਨੇ ਮੇਰੇ ਕੋਲ ਮਈਆਂ ਖੜੀਆਂ ਸੀ ਤੇ ਵੀਰ ਹੁਣੀ ਕਹਿੰਦੇ ਪਸ਼ੂ ਸਾਡੇ ਕੋਲ ਜ਼ਿਆਦੇ ਹੋ ਜਾਣੇ ਆ ਤੇ ਦੁੱਧ ਉੱਥੇ ਤੇ ਹੈਗਾ 6 ਕਿਲੋ ਤੇ ਆਪਣੇ ਕੋਲ ਤੇ ਮਨੇਰੇ ਆਈ ਆ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਆਪਾਂ 5-4 ਕਿਲੋ ਹੀ ਦੱਸਾਂਗੇ ਜੀ, 5 ਹੀ ਠੀਕ ਆ ਕਿ ਨਹੀਂ?
ਹਾਂਜੀ ਹਾਂਜੀ, ਕਿਲੋ ਘੱਟ ਹੀ ਦੱਸੀਏ ਨਾ।
ਤੇ ਹਾਂ, ਕਿਲੋ ਘੱਟ ਹੀ। ਇਹਦੀ ਵੱਛੀ ਵੀ ਹੈਗੀ ਤੇ ਵੀਰ ਕਹਿੰਦਾ 10 ਕੁ ਦਿਨ ਪਹਿਲਾਂ ਹੀ ਦੇਤੀ ਆ।
ਅੱਛਾ, ਕਿਸੇ ਨੂੰ।
ਹਾਂਜੀ, ਇਹਨੂੰ ਸੂਈ ਨੂੰ 3 3.5 ਮਹੀਨੇ ਹੋ ਗਏ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੇ ਗਾਂ ਟੀਕਾ ਵੀ ਭਰਾਇਆ ਜੀ।
ਅੱਛਾ ਜੀ।
ਹਾਂਜੀ, ਇਹ ਹਜੇ ਚਲੋ ਟਾਈਮ ਥੋੜਾ ਟੀਕੇ ਨੂੰ, ਮਹੀਨੇ ਦੇ ਲਾਗੇ ਬੰਨੇ ਆ।
ਤੇ ਖੋਲ। ਅੱਛਾ ਅੱਛਾ।
ਤੇ ਮੈਂ ਖੋਲ, ਹਾਂ, ਨਹੀਂ ਨਹੀਂ ਹੁੰਦੀ।
ਠੀਕ ਹੈ, ਠੀਕ ਹੈ। ਹਰ ਮਹੀਨੇ ਦੀ ਚੈੱਕ ਹੋਣੀ ਨਾ।
ਬਾਕੀ ਇਹ ਵਿੱਚ ਸੀਲ ਠੰਡੀ ਬੜੀ ਜ਼ਿਆਦੀ ਏ ਤੇ ਗਰਮੀ ਗੁਰਮੀ ਦੀ ਗੱਲ ਕੋਈ ਨਹੀਂ ਇਹਨੂੰ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵੈੜ ਦਾ। ਤੇ 5 ਲੀਟਰ ਬਾਈ ਕਹਿੰਦਾ ਕਿ ਦੁੱਧ ਤੇ 6 ਲੀਟਰ ਦੱਸਿਆ ਘਰ ਵਾਲਿਆਂ ਨੇ, ਬਾਕੀ ਵੀਰ ਕਹਿੰਦਾ 5 ਦੀ ਗਰੰਟੀ ਦੇਵਾਂਗੇ।
ਲੈ ਆਓ।
ਤੇ ਹੁਣ ਇਹਦੀ ਚਵਾਈ ਹੋਈ ਜੇ ਤੇ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ। ਤੇ ਕੱਦ ਕਾਠ ਜਿਹੜਾ ਚੰਗਾ ਵੈੜ ਦਾ, ਕਰੋ ਫੇਸ ਕੁਆਲਿਟੀ ਚੈੱਕ ਤੁਸੀਂ ਲਾਗੇ ਤੋਂ। ਤੇ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਲਾਗੇ ਤੋਂ ਆਪਾਂ। ਲਓ ਭਾਜੀ, ਲਾਗੇ ਤੋਂ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ।
ਬਾਕੀ ਥਣ ਬੜਾ ਕੱਢਦੀ ਭਾਜੀ, ਇਹ ਲੰਮਾ ਕੱਢ ਜਾਂਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਦੇ ਦਈਏ ਜੱਗੇ ਭਾਜੀ 15 ਦੀ।
ਤੇ ਇਹਦਾ ਮੁੱਲ ਭਾਜੀ ਫਿਰ ਕਰੀਏ ਜਾਇਜ਼ ਜਿਹਾ ਹੀ ਆਂਦੀ ਇਹਨੂੰ।
ਹਾਂ ਨਾ ਹੀ 12 ਦੀ ਫਿਰ ਦੇ ਦਈਏ।
ਹਾਂਜੀ। 12 ਦੀ।
ਹਾਂਜੀ, ਜੱਗਾ ਵੀ ਰਸਤਾ ਹੀ
10 ਦੀ ਆਂਦੀ ਕਰ ਦਈਏ ਜੇ ਹੋਰ ਥੋੜਾ ਬਹੁਤਾ।
ਕਰ ਦੋ, ਤੁਸੀਂ ਆਪ ਹੀ ਕਰ ਦੋ ਭਾਜੀ।
10 ਦੀ ਆਂਦੀ ਹੈ ਮੈਂ ਦੇਣਾ।
10 ਚੋਂ ਫਿਰ 100 ਰੁਪਈਆ ਹੀ ਛੱਡਣਾ ਜੀ, ਉਹ 10 ਦੇ ਲਾਗੇ ਬੰਨੇ ਮੈਨੂੰ ਪੈਣ ਡਈ ਆ।
ਅੱਛਾ ਅੱਛਾ।
ਹਾਂਜੀ ਭਈਆ, ਫਿਰ 100 ਛੱਡ ਦਾਂਗੇ।
ਚਲ ਜਾਂਦੀ ਹੈ, ਕੋਈ ਨਹੀਂ ਕਰ ਦੋ।
ਠੀਕ ਹੈ ਭਾਜੀ ਦੀ ਕਹਿ ਤਾ, ਕੋਈ ਗੱਲ ਨਹੀਂ।
ਚਲੋ ਲਓ ਭਾਜੀ।
ਬਾਕੀ ਇੱਕ ਗੱਲ ਹੈਗੀ ਭਾਜੀ, ਚਲੋ ਮੈਂ ਇਹ ਨਹੀਂ ਕਹਿੰਦਾ, ਵੀਰ ਨੇ ਟੀਕਾ ਭਰਾਉਣ ਕੇ ਵੰਡ ਵੁੰਡ ਬੰਦ ਕੀਤਾ ਸੀ, ਹੁਣ ਇਹਨੂੰ ਮਹੀਨਾ ਹੋ ਜਾਣਾ ਮੰਨ ਲਓ 9 ਤਰੀਕ ਨੂੰ।
ਹਾਂਜੀ। ਅੱਛਾ ਅੱਛਾ। ਅੱਛਾ ਜੀ।
ਠੀਕ ਆ, ਕੋਈ ਵੀਰ ਵੰਡ ਪਾਏ ਦੋ 7-8 ਕਿਲੋ ਫੇਰ ਕਰ ਜਾਣਾ ਨੇ।
ਠੀਕ ਹੈ, ਠੀਕ ਹੈ। ਆਹ ਮਹੀਨੇ ਤੋਂ ਪਹਿਲਾਂ ਪੈਸੇ ਪੂਰੇ ਕਰਨ, ਮਹੀਨੇ ਤੋਂ ਪਹਿਲਾਂ ਪੈਸੇ ਪੂਰੇ ਕਰ ਦੇਣੇ ਨੇ।
ਆਪਣੇ ਕੋਲ ਆਈ ਆ ਸਵੇਰੇ ਕਰ ਦਨੇ ਭਾਜੀ। ਬਾਕੀ ਵੇਖ ਲਓ, ਇਹਨੂੰ ਗਰਮੀ ਗੁਰਮੀ ਦੀ ਗੱਲ ਕੋਈ ਨਹੀਂ ਜੀ।
ਹਾਂਜੀ। ਆਹ ਹੈ ਵੀ ਕ੍ਰੋਸ ਵਿੱਚ ਚੰਗੀ ਆ ਤੇ ਬਾਕੀ ਚਾਲੂ ਚੂਲੂ ਵੀ ਚੰਗੀ।
ਹਾਂਜੀ, ਤੇ ਬਾਕੀ 5 ਕਿਲੋ ਭਾਜੀ, ਜੇ ਆਪਾਂ 5 ਨਾਲ ਵੀ ਵੰਡ ਤੋਂ ਬਿਨਾਂ 5 ਦੇਈ ਜਾਵੇ ਤੇ ਤੁਸੀਂ ਆਸ ਨੇ 250 ਦਾ ਦੁੱਧ ਆ ਰੋਜ਼,
ਹਾਂਜੀ ਹਾਂਜੀ। 250 ਦਾ ਡੇਲੀ ਦੁੱਧ ਆ ਤੇ
ਹੂੰ।
ਤੇ ਮਹੀਨੇ 'ਚ ਪੈਸੇ ਪੂਰੇ ਕਰ ਜਾਣੇ ਆ।
7-8 ਹਜ਼ਾਰ ਆਪਣੇ ਕਰ ਦੇਣੇ ਨੇ ਪੂਰੇ।
ਆਹੋ, ਇਹਨੇ ਕਈ ਕੋ ਦੁੱਧ, ਲੱਸੀ, ਦਹੀਂ ਹਿਸਾਬ ਨਾਲ ਤਿੰਨ ਚਾਰ ਚੀਜ਼ਾਂ ਦੇ ਜਾਣੀਆਂ ਨੇ।
ਸਹੀ ਗੱਲ, ਸਹੀ ਗੱਲ ਹੈ।
ਸਹੀ ਭਾਜੀ ਕਿ ਨਹੀਂ?
ਹਾਂਜੀ ਹਾਂਜੀ।
ਨਾਲੇ ਪੁੰਨ ਨਾਲੇ ਫਲੀਆਂ।
ਫਲੀਆਂ। ਲਓ ਬਾਈ, ਇਹ ਵੀ ਕੋਈ ਸੌਦਾ ਘਾਟੇ ਵਾਲਾ ਨਹੀਂ ਜੀ। ਤੇ ਬਿਲਕੁਲ ਬਾਈ ਕਹਿੰਦਾ ਕਿ ਜਿਹੜੇ ਰੇਟ 'ਤੇ ਲੈਂਦੀ ਉਸੇ ਤੇ ਚਲੋ ਦੇ ਦਾਂਗੇ।
ਨਹੀਂ, ਇਹ ਘਟੇ ਵਾਲਾ ਨਹੀਂ ਜੇ, ਉਸੇ ਤੇ ਚਲੋ ਆਪਾਂ ਮੰਨ ਲਓ ਦੇ ਦੇਣੀ, ਕੋਈ ਨਹੀਂ, ਕੋਈ ਭੈਣ ਭਰਾ ਕੋਈ ਮਾਤੜ ਵੀ ਹੁੰਦਾ ਵਿਚਾਰਾ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਚਲੋ ਬਿਲਕੁਲ ਕੋਈ ਗੱਲ ਨਹੀਂ।
ਹਾਂ ਹਾਂਜੀ, ਆ ਭਾਜੀ ਵੈੜ ਆ, ਇਹਦਾ ਬੱਚਾ ਮਰਿਆ ਜੇ, ਇਹਦਾ ਬੱਚਾ ਕੱਲ ਹੀ ਮਰਿਆ ਏ।
ਤੇ ਆਜੋ ਬਾਈ ਹੁਣ ਚੌਥੇ ਨੰਬਰ ਤੇ। ਅੱਛਾ ਜੀ। ਹਾਂਜੀ।
ਇਹ ਆਪਣੇ ਘਰੋਂ ਹੀ ਆਈ ਆ ਮੇਰੇ ਮੰਨ ਲਓ ਰਿਸ਼ਤੇਦਾਰਾਂ ਕੋਈ, ਤੇ ਮੰਨ ਲਓ ਆਪਾਂ ਨੂੰ ਇਹਦਾ ਸਾਰਾ ਪਤਾ ਏ।
ਠੀਕ ਜੀ। ਠੀਕ ਹੈ ਜੀ।
ਇਹ ਇੱਕ ਮਹੀਨਾ ਤੇ ਇਹਨੂੰ ਵੱਧ ਤੋਂ ਵੱਧ 5-6 ਦਿਨ ਹੋ ਗਏ ਸੂਈ ਨੂੰ।
ਸੂਈ ਨੂੰ।
ਆਪਾਂ ਡੇਢ ਲਾ ਲਈਏ, ਉੱਦਾਂ ਮੰਨ ਲਓ 35 ਦਿਨ ਹੀ ਹੋਏ, ਡੇਢ ਮਹੀਨਾ ਲਾ ਲਈਏ ਇਹਨੂੰ ਸੂਈ ਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਆ, ਤੇ ਬੱਚਾ ਵੀ ਆਪਣੇ ਸਾਹਮਣੇ ਸਾਰਾ ਕੁਝ ਮੰਨ ਲਓ ਆਪਣੇ ਘਰੋਂ ਹੀ ਆਈ ਆ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਠੀਕ ਆ, ਤੇ ਦੁੱਧ ਦੇ ਥੱਲੇ ਮੰਨ ਲਓ 12 ਕਿਲੋ ਹੀ ਹੋਊਗਾ, ਆਪਾਂ 11 ਕਿਲੋ ਦੱਸਾਂਗੇ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ, ਦੁੱਧ ਦੇ ਥੱਲੇ 14 ਕਿਲੋ, ਬੱਚੇ ਮਰਨ ਕਰਕੇ ਫਰਕ ਪਿਆ ਜੀ।
ਅੱਛਾ ਜੀ।
ਹਾਂ, ਬਾਕੀ ਥਣ ਵੇਖੋ ਇਹ ਚਰਨਜੀਤ ਭਾਜੀ ਕਿੱਦਾਂ ਜੀ।
ਆਹ ਪੈ ਜਾਂਦਾ ਚਲੋ ਫਰਕ।
ਹਾਂਜੀ ਹਾਂਜੀ।
ਲਓ ਬਾਈ, ਇਹ ਵੀ ਕ੍ਰਾਸ ਵਿੱਚ ਆ ਗਈ ਜਿਹਦੇ ਕੱਦ ਕਾਠ ਇਹਦਾ ਵੀ ਬਹੁਤ ਤਗੜਾ ਬੈਠਦਾ।
ਹਾਂਜੀ ਹਾਂਜੀ, ਤੇ ਬਾਕੀ ਸੋਹਣੀ ਸੁਨੱਖੀ ਆ।
ਇਹ ਭਾਜੀ ਸੂਆ ਕਿੰਨਵਾਂ ਸੂਈ ਹੈ?
ਇਹ ਸੂਆ ਦੂਜਾ ਭਾਜੀ ਸੂਈ ਜੀ।
ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਕੁ ਦਿੱਤਾ ਫਿਰ ਇਹਨੂੰ ਦੁੱਧ?
ਦੁੱਧ ਭਾਜੀ 14-15 ਕਿਲੋ ਪਹਿਲੇ ਸੂਏ ਦਿੱਤਾ ਸੀ।
ਅੱਛਾ ਜੀ।
ਹਾਂਜੀ।
ਠੀਕ ਹੈ। ਲਓ ਜੀ, ਪਹਿਲੇ ਸੂਏ 14 15 ਲੀਟਰ ਦੁੱਧ ਭਰਿਆ ਵਾ।
ਹੁਣ ਤੁਹਾਨੂੰ ਪਤਾ ਭਾਜੀ ਇਕੱਠਾ ਲੱਥਾ ਨਹੀਂ ਹੈਗਾ ਤੇ ਸਾਰੇ ਡੰਗਰਾਂ ਦਾ ਫਰਕ ਪਿਆ ਏ ਦੁੱਧ ਦਾ।
ਪਿਆ ਪਿਆ ਤਗੜੇ ਤੋਂ ਤਗੜੇ ਜਿਹੜਾ ਡੰਗਰ ਉਹਨਾਂ ਦਾ ਵੀ ਪਿਆ ਵਾ।
ਹਾਂਜੀ, ਤੇ ਬਾਕੀ ਦੂਜੇ ਥਾਂ ਵੀ ਡੰਗਰ ਦਾ ਫਰਕ ਪੈਂਦਾ ਜਿਹੜਾ ਬੱਚੇ ਤੋਂ ਬਗੈਰ ਹੁੰਦਾ ਜੀ।
ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਹੁਣ ਵੀ ਜਿਹੜਾ ਵੀਰ ਭਰਾ ਸਾਂਭ ਵਾਲਾ ਲਾਜੂ ਤੇ ਦੁੱਧ ਫੇਰ 13 14 ਲੀਟਰ ਕਰ ਜੂਗੀ।
ਲੈ ਜਾਓ। ਬਾਕੀ ਠੰਡੀ ਸੀਲ ਬੜੀ ਆ। ਬਾਕੀ ਮਈਆਂ ਵਰਗੀ ਆ, ਗਰਮੀ ਦੀ ਵੀ ਗੱਲ ਕੋਈ ਨਹੀਂ।
ਹਾਂਜੀ ਹਾਂਜੀ। ਤੇ ਫੈਟ ਕੁਆਲਿਟੀ ਵੀ ਤੁਹਾਨੂੰ ਪਤਾ ਚੰਗੀ ਇਹਦੀ। ਤੇ ਲਾਗੇ ਤੋਂ ਦਿਖਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ, ਉਹ ਵੀ ਸ਼ਾਨਦਾਰ ਆ ਗਿਆ ਵਾ। ਐਨ ਮੁੱਠੀ ਵਾਲਾ ਥਣ ਲੱਗਾ। ਕਰੋ ਜੀ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ। ਤੇ ਇਹਦਾ ਮੁੱਲ ਭਾਜੀ ਫਿਰ
ਇਹਦਾ ਵੇਖ ਲਓ ਭਾਈ ਜਿੰਨਾ ਕਹਿੰਦੇ ਜੀ।
ਕਰਦੀ ਇਹਦਾ ਵੀ ਜਾਇਜ਼।
ਜੇ ਤੇ ਬੱਚਾ ਹੁੰਦਾ ਫਿਰ ਤੇ ਹੈਗੀ 45-50 ਹਜ਼ਾਰ ਦੀ, ਤੇ ਹੁਣ ਆਪਾਂ ਜਾਇਜ਼ ਲਾ ਲਈਏ, 35,000 ਦੀ ਦੇ ਦਈਏ।
ਹਾਂਜੀ। ਉਹ ਛੱਡ ਤੋਂ ਕਰਾ ਭਲਾ ਥੋੜਾ।
ਇਹ ਭਾਈ ਹਾਂ ਨਾ 32,000 ਦੀ ਵੱਛੀ ਦੇਣੀ ਆ।
ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, 32,000 ਦੀ ਤੇ ਦੁੱਧ ਇਹ ਵੀ 13 ਤੋਂ 14 ਲੀਟਰ ਭਰ ਦਊਗੀ।
ਹਾਂਜੀ।
ਤੇ 11 ਲੀਟਰ ਬਾਈ ਕਹਿੰਦਾ ਕਿ ਬਿਲਕੁਲ ਜਿਹੜਾ ਰੈਡੀ ਆ ਦੁੱਧ ਇਸ ਟਾਈਮ।
ਹਾਂਜੀ।
ਤੇ ਹੋਰ ਕਹਿਣਾ ਕੋਈ ਭਾਜੀ ਫਿਰ?
ਬਸ ਇਹੋ ਹੀ ਆ ਭਾਜੀ, ਬਾਕੀ ਆਪਣੀ ਆਣ ਕੇ ਤੇ ਤਸੱਲੀ ਕਰਕੇ ਤੇ ਫਿਰ ਖੜੋ।
ਠੀਕ ਹੈ, ਠੀਕ ਹੈ ਜੀ।
ਸਹੀ ਹੈ ਨਾ ਭਾਜੀ?
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ।
ਤੇ ਲਓ।
ਬਾਕੀ ਇਹ ਜਿਹੜਾ ਸੂਆ ਡੰਗਰ ਉਹਦੀ ਤਸੱਲੀ ਕਰਨੀ ਚਾਹੀਦੀ ਆ।
ਹਾਂਜੀ ਹਾਂਜੀ। ਨਹੀਂ ਬਿਲਕੁਲ, ਚਲੋ ਆਪਾਂ ਵੀ ਖਰਚਦੇ ਪੈਸੇ ਤਾਂ ਆਪਾਂ ਵੀ ਕਰਕੇ ਲਿਆਉਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਨਿੱਕੇ ਨਿੱਕੇ ਰੇਟ ਪਾਏ ਆ ਬਾਈ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।